It is really very unfortunate.
ਜੀ।
ਜੁਡੀਸ਼ਰੀ ਤੇ ਇੱਕ ਬਹੁਤ ਵੱਡਾ ਇੱਕ ਇਹ ਸਟਿਗਮਾ ਹੈ।
ਜੀ।
ਜੋ ਚੀਜ਼ ਇਨਫੋਰਮੇਸ਼ਨ ਜਿਸ ਤਰੀਕੇ ਨਾਲ ਆ ਰਹੀ ਹੈ that uh, a judge of the High Court who is always expected to have a high integrity ਆਪਣੇ ਕੰਮ ਦੇ ਵਿੱਚ, ਉਹਨਾਂ ਦੀ ਇਮਾਨਦਾਰੀ ਜਿਹੜੀ ਹੈ ਉਹ ਇੱਕ ਸਭ ਤੋਂ ਵੱਡਾ ਪੈਰਾਮੀਟਰ ਹੋਣਾ ਚਾਹੀਦਾ।
ਜੀ ਹੂੰ ਜੀ।
ਲੇਕਿਨ ਇਸ ਤਰੀਕੇ ਦੇ ਨਾਲ ਇੰਨੇ ਹਿਊਜ ਅਮਾਉਂਟ ਦਾ ਕੈਸ਼ ਮਿਲਣਾ ਇੱਕ ਹਾਈ ਕੋਰਟ ਦੇ ਜੱਜ ਦੇ ਰੈਜ਼ੀਡੈਂਸ ਤੋਂ, ਚਾਹੇ ਉਹ ਇੱਕ ਐਕਸੀਡੈਂਟਲੀ ਮਿਲਿਆ ਜਾਂ ਜੋ ਕਿਸੇ ਪ੍ਰੀ ਇਨਫੋਰਮੇਸ਼ਨ ਨਾਲ ਮਿਲਿਆ, that's a different thing.
ਜੀ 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 ਬਿਲਕੁਲ।
ਕੁਐਸਚਨ ਤਾਂ ਇਹ ਹੈ ਕਿ ਮਿਲਿਆ ਉਹਨਾਂ ਦੇ ਘਰ ਦੇ ਵਿੱਚ, ਔਰ ਜੋ ਇਨਫੋਰਮੇਸ਼ਨ ਆਈ ਹੈ ਤੁਹਾਡੇ ਮੀਡੀਆ ਸੋਰਸਸ ਤੋਂ ਹੀ, ਉਹ ਹੁਣ ਤਾਂ ਵੈਬਸਾਈਟ ਤੇ, ਸੁਪਰੀਮ ਕੋਰਟ ਦੀ ਵੈਬਸਾਈਟ ਤੇ ਵੀ ਇਹ ਇਨਫੋਰਮੇਸ਼ਨ ਜਿਹੜੀ ਹੈ ਉਹ ਅਵੇਲੇਬਲ ਹੈ ਕਿ that huge amount of cash, ਜਿਹੜਾ ਤੁਸੀਂ ਮੀਡੀਆ ਦੇ ਵਿੱਚ ਵੀ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਕਿ ਪੰਦਰਾਂ ਕਰੋੜ ਦੇ ਕਰੀਬ ਹੈ ਜਾਂ ਪੰਦਰਾਂ ਕਰੋੜ ਹੈ।
ਜੀ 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 ਹੂੰ ਜੀ ਜੀ। ਜੀ
ਸੋ ਇਸ ਤਰੀਕੇ ਨਾਲ ਐਡਾ ਹਿਊਜ ਕੈਸ਼ ਅਮਾਉਂਟ ਮਿਲਣਾ ਇੱਕ ਸਿਟਿੰਗ ਜੱਜ ਹਾਈ ਕੋਰਟ ਦੇ ਰੈਜ਼ੀਡੈਂਸ ਤੋਂ, ਘਰੋਂ, ਤਾਂ it is really very shocking, ਬੜੀ ਸੀਰੀਅਸ ਗੱਲ ਹੈ ਔਰ ਇਹ ਜੁਡੀਸ਼ੀਅਲ ਸਿਸਟਮ ਨੂੰ ਇੱਕ ਚਕਚੋਰ ਕਰਨ ਵਾਲੀ ਇਹ ਖਬਰ ਹੈ।
ਜੀ ਜੀ ਬਿਲਕੁਲ ਸਰ, ਤਾਜ਼ਾ ਕਹਿ ਰਿਹਾ ਕਿ ਸੁਪਰੀਮ ਕੋਰਟ ਵੱਲੋਂ, ਸੀਜੀਆਈ ਵੱਲੋਂ ਇੱਕ ਇਸ ਮਾਮਲੇ 'ਚ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਕਿ ਸੋ ਤਾਜ਼ਾ ਜਿਹੜੇ ਜਸਟਿਸ ਯਸ਼ਵੰਤ ਵਰਮਾ ਨੂੰ ਲੈ ਕੇ ਉਹ ਕੀ ਹੈ ਫਿਲਹਾਲ, ਪਹਿਲਾਂ ਇਹ ਦੱਸੋ।
ਦੇਖੋ, ਜਿਹੜੇ ਮੀਡੀਆ ਸੋਰਸਸ ਤੋਂ ਇਨਫੋਰਮੇਸ਼ਨ ਜਿਹੜੀ ਆ ਰਹੀ ਹੈ, ਮੈਂ ਵੀ ਉਸ ਇਨਫੋਰਮੇਸ਼ਨ ਤੋਂ ਹੀ ਆਪਣੀ ਜਿਹੜੀ ਇਹ ਗੱਲ ਕਹਿ ਸਕਦਾ, ਕਿਉਂਕਿ ਹਾਂ, ਵੈਬਸਾਈਟ ਵੈਬਸਾਈਟ ਤੇ ਅਵੇਲੇਬਲ ਹੈ, ਜੋ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਜੋ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਕਿ ਪਹਿਲੇ ਤਾਂ ਇੱਕ ਕੋਲੀਜੀਅਮ ਨੇ ਇਮੀਡੀਏਟਲੀ ਜਿਹੜੀ ਫਰਸਟ ਮੀਟਿੰਗ ਕੀਤੀ ਸੀ, ਜਿਸ ਦਿਨ ਇਹ ਇਨਸੀਡੈਂਟ ਹੋਇਆ, ਇਮੀਡੀਏਟਲੀ there after ਉਸ ਮੀਟਿੰਗਸ ਤੇ ਇਹ ਡਿਸੀਜਨ ਲਿਆ ਸੀ ਕਿ ਇਹਨਾਂ ਨੂੰ ਰੀਪੈਟਰੀਏਟ ਕਰ ਦਿਓ ਇਹਨਾਂ ਦੇ ਜਿਹੜਾ ਹੋਮ ਜੋ ਹੋਮ ਹਾਈ ਕੋਰਟ ਜਿਹੜਾ ਹੈ ਇਲਾਹਾਬਾਦ ਦਾ।
ਜੀ ਜੀ ਨਹੀਂ, ਇਹ ਇਹ ਤਾਂ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਵੀ ਕਹਿੰਦੇ ਹੁਣ ਨੋਟੀਫਿਕੇਸ਼ਨ ਆ ਗਿਆ। ਜੀ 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 ਹੂੰ ਜੀ ਜੀ ਇਲਾਹਾਬਾਦ ਹਾਈ ਕੋਰਟ। ਜੀ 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 ਜੀ
ਉਸ ਤੋਂ ਬਾਅਦ ਸੀਜੀਆਈ ਨੇ, ਚੀਫ ਜਸਟਿਸ ਆਫ ਇੰਡੀਆ ਨੇ ਇਹ ਹੁਣ ਡਿਸੀਜਨ ਜਿਹੜਾ ਹੈ, ਜਿਹੜਾ ਵੈਬਸਾਈਟ ਤੇ ਹੁਣ ਅਵੇਲੇਬਲ ਹੋ ਗਿਆ ਹੈ, ਉਹਨਾਂ ਨੇ ਇਨ ਹਾਊਸ ਇਨਕੁਆਰੀ ਜਿਹੜੀ ਹੈ, ਥ੍ਰੀ ਜੱਜਸ ਜਿਹੜੇ ਹੈ, ਦੋ ਚੀਫ ਜਸਟਿਸਸ ਹੈ, ਇੱਕ ਸਾਡੇ ਪੰਜਾਬ ਐਂਡ ਹਰਿਆਣਾ ਦੇ ਚੀਫ ਜਸਟਿਸ ਹੈ ਜਸਟਿਸ ਸ਼ੀਲ ਨਾਗੂ, ਇੱਕ ਸਾਡੇ ਹੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਰਹੇ ਹੋਏ ਚੀਫ ਜਸਟਿਸ, ਹੁਣ ਜਿਹੜੇ ਹਿਮਾਚਲ ਪ੍ਰਦੇਸ਼ ਦੇ ਹਾਈ ਕੋਰਟ ਦੇ ਚੀਫ ਜਸਟਿਸ ਹੈ ਜਸਟਿਸ ਜੀ ਐਸ ਸੰਧਾਵਾਲੀਆ, ਉਹ ਦੋਨੋਂ ਪਲੱਸ ਇੱਕ ਜਸਟਿਸ ਅਨੂ ਸਿਵਾਰਾਮਨ ਹੈ ਜਿਹੜੇ ਜਸਟਿਸ ਕਰਨਾ ਜਿਹੜੇ ਹਾਈ ਕੋਰਟ ਕਰਨਾਟਕਾ ਦੇ ਹੈ।
ਜੀ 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 ਜੀ
ਉਹ ਤਿੰਨਾਂ ਦੀ ਕਮੇਟੀ ਬਣਾ ਕੇ ਇਹਨੂੰ ਇਨਕੁਆਰੀ ਦੇ ਲਈ ਉਹਨਾਂ ਨੂੰ ਇਹ ਗੱਲ ਇੰਟਰਸਟ ਕੀਤੀ ਗਈ ਹੈ।
ਜੀ
The inquiry report will come.
But in the meanwhile, Sandeep ji, ਜਿਹੜੀ ਹੋਰ ਜਿਹੜੀ ਗੱਲ ਸਮਝਣ ਵਾਲੀ ਹੈ, ਇੱਕ ਪ੍ਰਾਈਮਾ ਫੇਸ਼ਾਈ ਜਿਹੜੀ ਓਰੀਜਨਲ ਇੱਕ ਇਨੀਸ਼ੀਅਲ ਰਿਪੋਰਟ ਹੈ, ਉਹ ਦਿੱਲੀ ਹਾਈ ਕੋਰਟ ਦੇ ਚੀਫ ਜਸਟਿਸ ਤੋਂ ਆਲਰੇਡੀ ਆ ਗਈ ਹੈ ਔਰ ਉਹਨਾਂ ਨੇ ਇੱਕ ਪ੍ਰਾਈਮਾ ਫੇਸ਼ਾਈ ਵਿਊ ਦੇ ਦਿੱਤਾ ਔਰ ਉਹ ਵਿਊ ਦੇ ਵਿੱਚ ਸੌਰੀ ਵਿਊ ਦੇ ਵਿੱਚ ਫੋਟੋਗ੍ਰਾਫਸ ਵੀ ਦਿੱਤੀਆਂ ਗਈਆਂ, ਜਿਹੜੀਆਂ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਹੁਣ ਅਵੇਲੇਬਲ ਹੈ।
ਜੀ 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 ਕੀ ਬਿਲਕੁਲ। ਜੀ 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 ਜੀ
ਉਸ ਫੋਟੋਗ੍ਰਾਫਸ ਤੋਂ ਇਹ ਗੱਲ ਡਿਪਿਕਟ ਹੁੰਦੀ ਹੈ ਕਿ on the at the first sight, in prima facie ਜਿਹਨੂੰ ਅਸੀਂ ਕਹਿੰਦੇ ਹਾਂ ਵਿਊ ਦੇ ਵਿੱਚ, ਕਿ ਵਾਕਈ ਉੱਥੇ ਜਿਹੜਾ ਉਹਨਾਂ ਦਾ ਕਮਰਾ ਸੀ ਜਿੱਥੇ ਅੱਗ ਲੱਗੀ ਹੈ, ਉਸ ਕਮਰੇ ਦੇ ਵਿੱਚ ਕਰੰਸੀ ਨੋਟਸ ਇਸ ਤਰੀਕੇ ਨਾਲ ਪਏ ਹੈ, huge huge yes huge bundles, ਜਿਹੜੇ ਕੁਝ ਜਲ ਗਏ ਹੈ।
ਜੀ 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 ਜਲੇ ਹੋਏ, ਜਲੇ ਹੋਏ। ਜੀ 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 ਜੀ
ਕਾਫੀ ਉਹਦੇ ਚ ਜਲੇ ਹੈ, ਕਿ ਕਿੰਨੇ ਕੁ ਜਲੇ ਹੈ we don't know, ਲੇਕਿਨ ਜਲੇ ਹੋਏ ਹੈ। ਸੋ ਉਹ ਚੀਜ਼ ਜਿਹੜੀ ਹੈ, Chief Justice of Delhi High Court ਨੇ ਆਪਣੇ ਰਿਪੋਰਟ ਦੇ ਵਿੱਚ, ਜਿਹੜੀ ਇੱਕ ਓਰੀਜਨਲ ਇੱਕ ਇਨੀਸ਼ੀਅਲ ਰਿਪੋਰਟ ਹੈ, ਉਹਦੇ ਚ ਆਲਰੇਡੀ ਇਹ ਗੱਲ ਸੁਪਰੀਮ ਕੋਰਟ ਦੇ ਚੀਫ ਜਸਟਿਸ ਆਫ ਇੰਡੀਆ ਨੂੰ ਦੇ ਦਿੱਤੀ ਹੈ।
ਜੀ ਬਿਲਕੁਲ ਸਰ, ਉਹ ਤਾਂ ਦੇਤੀ ਹੈ। ਮੈਂ ਵੀ ਤੁਹਾਨੂੰ ਵੀ ਥੋੜਾ ਜਿਹਾ ਅਪਡੇਟ ਕਰਨਾ ਚਾਹੂੰਗਾ ਕਿ ਤੁਸੀਂ ਹੁਣ ਬਾਰ-ਬਾਰ ਖਾਲੀ ਇਹ ਨਾ ਨਾ ਕਹੋ ਕਿ ਮੀਡੀਆ ਰਿਪੋਰਟ ਦੇ ਰਾਹੀਂ, ਕਿਉਂਕਿ ਹੁਣ ਤਾਂ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਹੀ ਹੈ। ਸੋ ਇਹਦਾ ਮਤਲਬ ਉੱਥੇ ਆਥੈਂਟਿਸਿਟੀ ਹੋਈ ਤਾਂ ਉਹਨਾਂ ਨੇ ਉੱਥੇ ਪਾਈ, ਨਹੀਂ ਤੇ ਉੱਥੇ ਕੋਈ ਮੀਡੀਆ ਵਾਲਾ ਨਹੀਂ ਪਾ ਸਕਦਾ।
ਬਿਲਕੁਲ ਠੀਕ ਹੈ, ਕਿਉਂਕਿ ਉਹ ਰਿਪੋਰਟ ਆਈ Chief Justice of Delhi High Court ਦੀ, ਉਹਨਾਂ ਨੇ ਇੱਕ ਆਪਣਾ ਪ੍ਰਾਈਮਾ ਫੇਸ਼ਾਈ ਜਿਹੜੀ ਹੈ ਇੱਕ ਰਿਪੋਰਟ ਦਿੱਤੀ ਹੈ।
ਠੀਕ ਹੈ ਨਾ ਜੀ? ਜੀ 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 ਜੀ
ਉਹਦੇ ਬੇਸਿਸ ਤੇ ਹੀ ਚੀਫ ਜਸਟਿਸ ਆਫ ਇੰਡੀਆ ਨੇ ਅੱਗੇ ਜਿਹੜੀ ਹੈ ਕਮੇਟੀ ਫਾਰਮ ਕੀਤੀ ਹੈ to further make inquiry into the matter.
ਜੀ ਜੀ ਪਰ ਸਰ, ਇਹ ਤਾਂ ਹੋ ਗਈ ਗੱਲ ਕਿ ਚਲੋ ਚੀਫ ਜਸਟਿਸ ਨੇ ਐਕਸ਼ਨ ਮੋਡ ਦੇ ਵਿੱਚ ਆਉਂਦੇ ਹੋਏ ਇੱਕ ਆਹ ਕੀਤੀ, ਪਰ ਅਸੀਂ ਗੱਲ ਕਰ ਰਹੇ ਹਾਂ ਕਿ ਨਿਆਂ ਪਾਲਿਕਾ ਦੀ ਇੱਕ ਸਾਖ ਨੂੰ ਬਚਾਉਣ ਲਈ ਸਾਨੂੰ ਉਹ ਦਿਨ ਵੀ ਯਾਦ ਹੈ ਕਿ ਪਹਿਲੀ ਵਾਰੀ ਜ਼ਿੰਦਗੀ 'ਚ ਹੋਇਆ ਸੀ, ਮੈਂ ਤਾਂ ਆਪਣੀ ਨਜ਼ਰਾਂ 'ਚ ਪਹਿਲੀ ਵਾਰ ਦੇਖਿਆ ਸੀਗਾ ਕਿ ਜਦੋਂ ਜਿਹੜੇ ਸੀਜੀਆਈ ਵਰਗੇ ਜਾਂ ਹੋਰ ਜੁਡੀਸ਼ਰੀ ਨੇ ਸਾਹਮਣੇ ਆ ਕੇ ਸਰਕਾਰਾਂ ਦੇ ਅਗੇਂਸਟ ਵੀ ਪਿੱਛੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਕਿ ਭਾਈ ਸਰ ਜਿਹੜੇ ਜੁਡੀਸ਼ਰੀ ਸਿਸਟਮ ਹੈ ਉਹ ਕਿਤੇ ਨਾ ਕਿਤੇ ਸਰਕਾਰਾਂ ਦੇ ਦਬਾਅ 'ਚ ਹੈ।
ਇਸੇ
ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਪਰ ਇਹੋ ਜਿਹੀ ਚੀਜ਼ਾਂ ਵੀ ਐਗਜ਼ਾਮਪਲ ਕ੍ਰੀਏਟ ਕੀਤੀ ਸੀ ਜਸਟ because ਕਿ ਇੱਕ ਆਮ ਆਦਮੀ ਜਿਹੜਾ ਨਿਆਂ ਦੇ ਮੰਦਰ 'ਚ ਆਉਂਦਾ, ਜਿਹੜਾ ਕੋਰਟ 'ਚ ਇਸ ਲਈ ਜੱਜ ਕੋਲ ਇਸ ਲਈ ਪੇਸ਼ ਹੁੰਦੇ ਆ ਕਿ ਉਹਨਾਂ ਨੂੰ ਨਿਆਂ ਮਿਲੇਗਾ। ਸੋ ਉੱਥੇ ਵੀ ਉਹ ਇੱਕ ਪਾਸੇ ਤਾਂ ਜੁਡੀਸ਼ਰੀ ਸਾਡੀ ਐਦਾਂ ਦੇ ਬੋਲਡ ਸਟੈਪ ਲੈ ਰਿਹਾ ਔਰ ਦੂਜੇ ਪਾਸੇ ਐਦਾਂ ਦੇ ਹਾਲਾਤ, ਇਹ ਇਹਦੇ ਵਿੱਚ ਮਤਲਬ ਕਿੱਦਾਂ ਦਾ ਮਾਹੌਲ ਹੋ ਗਿਆ ਹੁਣ? ਤੁਹਾਡੇ ਵਰਗੇ ਜਿਹੜੇ ਸੀਨੀਅਰ ਲਾਇਰਸ ਹੈ, ਜਿਨ੍ਹਾਂ ਕੋਲ ਅਸੀਂ ਆਨੇ ਆ ਕਿ ਭਾਈ ਇਹ ਸਾਨੂੰ ਇਨਸਾਫ ਦਿਵਾਉਣਗੇ, ਤੁਹਾਡੇ ਕੰਮ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਲੋਕਾਂ ਕੀ ਤੁਹਾਨੂੰ ਵੀ ਕੁਐਸਚਨਿੰਗ ਹੋ ਰਹੀ ਹੈ?
ਨੈਚੁਰਲੀ ਦੇਖੋ, ਜਿੱਦਾਂ ਦਾ ਇਹ ਇਨਸੀਡੈਂਟ ਹੋਇਆ, ਐਦਾਂ ਦੇ ਇਨਸੀਡੈਂਟਸ ਦੇ ਨਾਲ ਜੁਡੀਸ਼ਰੀ ਦੀ ਜਿਹੜੀ ਇੱਕ ਆਪਣੀ ਸਾਖ ਹੈ, ਉਹ ਜ਼ਰੂਰ ਗਿਰਦੀ ਹੈ।
ਜੀ ਜੀ ਹੂੰ
ਆਮ ਇਨਸਾਨ ਦੇ ਮਨ ਦੇ ਵਿੱਚ ਇੱਕ ਸ਼ੱਕ ਜ਼ਰੂਰ ਪੈਦਾ ਹੁੰਦਾ ਹੈ ਕਿ ਵਾਕਈ ਇਹੋ ਜਿਹੇ ਅਗਰ ਜੇ ਹਾਲਾਤ ਹੈ ਔਰ ਜੇ ਇਹ ਸਹੀ ਹੈ ਤਾਂ ਸਾਨੂੰ ਇਨਸਾਫ ਮਿਲੇਗਾ ਕਿ ਨਹੀਂ ਮਿਲੇਗਾ, ਸ਼ਾਇਦ ਇਨਸਾਫ ਹੁਣ ਵਿਕ ਰਿਹਾ।
ਜੀ ਜੀ ਜੀ
ਇਸ ਤਰੀਕੇ ਦੇ ਖਿਆਲ ਜ਼ਰੂਰ ਆਉਂਦੇ ਹੈ।
ਜੀ
ਲੇਕਿਨ ਦੇਖੋ, ਆਪਾਂ ਸਾਰੇ ਸਿਸਟਮ ਨੂੰ ਬਲੇਮ ਨਹੀਂ ਕਰ ਸਕਦੇ, ਸਾਰੇ ਸਿਸਟਮ ਨੂੰ ਅਸੀਂ ਇਹ ਗੱਲ ਨਹੀਂ ਕਹਿ ਸਕਦੇ ਕਿ ਇਹ ਹੁਣ ਬਿਲਕੁਲ ਇਹਨੂੰ ਘੁਣ ਲੱਗ ਗਿਆ।
ਜੀ ਬਿਲਕੁਲ ਜੀ
ਸਿਸਟਮ ਦੇ ਵਿੱਚ ਅੱਛਾ ਵੀ ਹੁੰਦਾ ਔਰ ਕੁਝ ਪ੍ਰਤੀਸ਼ਤ, ਕੋਈ ਪਰਸੈਂਟੇਜ ਜਿਹੜਾ ਹੈ ਉਹ ਗਲਤ ਦੇ ਵੀ ਅੰਸ਼ ਹੁੰਦੇ ਹੈ।
ਜੀ ਬਿਲਕੁਲ ਹੁੰਦਾ ਜੀ। ਜੀ ਜੀ
ਸੋ ਇਸ ਕਰਕੇ ਅਗਰ ਕੁਝ ਅੰਸ਼ ਗਲਤ ਹੈ, ਉਹਦੇ ਨਾਲ ਇਹ ਨਹੀਂ ਹੈ ਕਿ ਅਸੀਂ ਸਾਰੇ ਸਿਸਟਮ ਨੂੰ ਹੀ ਕੰਡੈਮ ਕਰਨ ਲੱਗ ਜਾਈਏ।
ਜੀ ਸਰ, ਮੈਂ ਜੀ
ਲੇਕਿਨ ਐਫਰਟ ਮੈਂ ਮੈਂ ਕੰਟੀਨਿਊ ਕਰਨਾ ਚਾਹੂੰਗਾ ਇਹ।
ਜੀ
ਲੇਕਿਨ ਦੇਖੋ, ਸਾਡੇ ਜੁਡੀਸ਼ੀਅਲ ਸਿਸਟਮ ਨੂੰ ਸਹੀ ਤਰੀਕੇ ਦੇ ਨਾਲ ਮਨ ਲੋਕਾਂ ਦੇ ਮਨ ਦੇ ਵਿੱਚ ਇੱਕ ਵਿਸ਼ਵਾਸ ਦਾ ਜਿਹੜਾ ਇੱਕ ਲੈਵਲ ਹੈ ਉਹ ਹਮੇਸ਼ਾ ਬਣਿਆ ਰਵੇ, ਉਹਦੇ ਲਈ ਬਹੁਤ ਐਫਰਟ, ਕੰਟੀਨਿਊਸ ਐਫਰਟਸ ਕਰਦੇ ਰਹਿਣੇ ਚਾਹੀਦੇ ਹੈ।
ਹੂੰ
ਇਹ ਜਿਹੜਾ ਸਾਡਾ ਸਾਰਾ ਜੁਡੀਸ਼ੀਅਲ ਸਿਸਟਮ ਹੈ, ਐਡਮਿਨਿਸਟ੍ਰੇਸ਼ਨ ਆਫ ਜਸਟਿਸ ਦਾ, ਉਹਦੇ ਵਿੱਚ there are so many players involved.
ਜੀ ਜੀ ਜੀ
ਦੇਖੋ, ਫੋਰਮੋਸਟ ਕੋਈ ਡਾਊਟ ਨਹੀਂ ਹੈ, the judge is the most important is the most important part of this system because he has to deliver the justice.
final authority. ਜੀ ਬਿਲਕੁਲ
Ultimately ਉਹਨਾਂ ਨੇ ਫੈਸਲਾ ਦੇਣਾ।
ਜੀ
ਬਾਕੀ ਜਿਹੜੇ ਇੰਸਟਰੂਮੈਂਟਸ ਹੈ, ਜਿਹਦੇ ਚ ਬਾਰ ਮੈਂਬਰਸ ਹੈ, ਜਿਹਦੇ ਵਿੱਚ ਮਿਨਿਸਟੀਰੀਅਲ ਸਟਾਫ ਹੈ ਕੋਰਟਸ ਦਾ, ਜਿਹਦੇ ਵਿੱਚ ਹੋਰ ਜਿਹੜੇ ਕਨੈਕਟਡ ਔਰ ਰਿਲੇਟਡ ਸਰਵਿਸਿਜ਼ ਹੈ, ਉਹ ਸਾਰੇ ਵੀ ਨਾਲ ਉਹਦੇ ਨਾਲ ਕਨੈਕਟਡ ਹੈ।
ਹੂੰ ਜੀ ਜੀ
ਤਾਂ ਉਹ ਉਹ ਜਿਹੜੇ ਸਾਰੇ ਸਰਵਿਸਿਜ਼ ਦੇਣ ਵਾਲੇ ਹੈ, ਚਾਹੇ ਕੋਈ ਉਹ ਵੀ ਕੁਐਸਚਨਿੰਗ ਨਹੀਂ, ਉਹ ਮੈਂ ਕੁਝ ਹੋਰ ਕਹਿਣਾ ਚਾਹੁੰਦਾ, ਉਹਨਾਂ ਦਾ ਵੀ ਜਿਹੜਾ ਕਿਰਦਾਰ ਹੈ, ਜਿਹੜਾ ਉਹਨਾਂ ਦਾ ਵੀ ਕਰੈਕਟਰ ਹੈ, ਜਿਹੜਾ ਉਹਨਾਂ ਦੀ ਵੀ ਜਿਹੜੀ ਪਰਫਾਰਮੈਂਸ ਹੈ, ਉਹਦੇ 'ਚ ਵੀ ਇੱਕ ਇਮਾਨਦਾਰੀ ਦਾ, ਓਨੈਸਟੀ ਦਾ, ਸਿੰਸੈਰਿਟੀ ਦਾ ਲੈਵਲ ਹੋਣਾ ਬਹੁਤ ਜ਼ਰੂਰੀ।
ਜੀ ਉਹ ਵੀ ਕੁਐਸਚਨਿੰਗ ਚ ਆ ਗਿਆ ਕਿਤੇ ਨਾ ਕਿਤੇ। ਜੀ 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 ਬਿਲਕੁਲ ਠੀਕ ਹੈ। ਸਰ, ਮੈਂ ਇਹ ਚੀਜ਼ ਵੀ ਪੁੱਛਣਾ ਚਾਹਾਂਗਾ, ਇਨਸੀਡੈਂਟ ਜਿਹਦੀ ਗੱਲ ਕੀਤੀ ਹੈ, ਇਨਸੀਡੈਂਟ ਹੈਗੀ ਹੈ ਚੌਦਾਂ ਤਰੀਕ ਦੀ, ਠੀਕ ਹੈ।
ਹਾਂਜੀ,
ਮੀਡੀਆ ਰਿਪੋਰਟਸ ਦੇ ਵਿੱਚ ਇਹ ਆਈ ਵੀਹ ਤਰੀਕ ਨੂੰ। ਮੀਡੀਆ ਰਿਪੋਰਟਸ 'ਚ ਰੌਲਾ ਪੈਣ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਜਦੋਂ ਇਨਸੀਡੈਂਟ ਹੋਇਆ, ਉੱਥੇ ਫਾਇਰ ਬ੍ਰਿਗੇਡ ਹੋਈ, ਉੱਥੇ ਪੁਲਿਸ ਵੀ ਹੁੰਦੀ ਹੈ ਔਰ ਇੱਕ ਜੁਡੀਸ਼ਰੀ ਸਿਸਟਮ ਦੇ ਵਿੱਚ ਪੂਰੀ ਸਿਕਿਉਰਿਟੀ ਹਾਈਲੀ ਟਾਈਟ ਹੁੰਦੀ ਹੈ। ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ, ਜੇ ਕਿਤੇ ਮੀਡੀਆ ਰੌਲਾ ਨਾ ਪਾਉਂਦਾ, ਵੀਹ ਤਰੀਕ ਛੇ ਦਿਨ ਬਾਅਦ ਕਿਤੇ ਨਾ ਕਿਤੇ ਲੀਕੇਜ ਹੋਈ, ਜਿੱਦਾਂ ਮਰਜ਼ੀ ਕੁਝ ਕੀਤਾ, ਤੇ ਇਹ ਐਦਾਂ ਦੇ ਕੇਸ ਇਨਫਲੂਐਂਸ ਤੁਸੀਂ ਕੀ ਮੰਨਦੇ ਹੋ, ਛੇ ਦਿਨ ਇਨਫਲੂਐਂਸ ਰਹੇ ਜਾਂ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਇਹ ਤਾਂ ਚੀਜ਼ਾਂ ਅੱਜ ਅਸੀਂ ਬੈਠੇ ਹਾਂ ਚੌਵੀ ਤਰੀਕ ਤੇ, ਤੇ ਸੀਜੀਆਈ ਨੇ ਵੀ ਬਾਈ ਤਰੀਕ ਨੂੰ ਸ਼ਾਮ ਨੂੰ, ਦੇਰ ਸ਼ਾਮ ਕਿਤੇ ਨਾ ਕਿਤੇ ਇੱਕ ਉਹ ਲੈ ਲਿਆ, ਐਕਸ਼ਨ ਲੈ ਲਿਆ। ਸੋ ਇੰਨਾ ਡਿਲੇ, ਆਮ ਬੰਦੇ ਨੂੰ ਤਾਂ ਇੰਨਾ ਡਿਲੇ ਵੀ ਨਹੀਂ ਮਿਲਦਾ। ਆਮ ਬੰਦੇ ਦੇ ਹੋਵੇ ਤੇ ਉਹ ਤਾਂ ਦੋ ਮਿੰਟ ਤੋਂ ਪਹਿਲਾਂ ਇਹ ਚੀਜ਼ਾਂ ਹੋ ਜਾਂਦੀਆਂ। ਇਹਦਾ ਮਤਲਬ ਕਿਤੇ ਨਾ ਕਿਤੇ ਜੁਡੀਸ਼ਰੀ ਦੀ ਇਨਫਲੂਐਂਸ ਰਿਹਾ।
ਦੇਖੋ, ਇਹਦੇ ਬਾਰੇ ਕੋਈ ਡਾਇਰੈਕਟ ਕੋਈ ਕਮੈਂਟ ਕਰਨਾ ਬੜਾ ਮੁਸ਼ਕਲ ਹੈ, ਲੇਕਿਨ it's undoubtedly it puts a question mark on the immediate uh, response of the proper competent authorities ਕਿ ਇਹਦੇ ਤੇ ਕਿਸ ਤਰੀਕੇ ਨਾਲ ਰਿਐਕਟ ਕਰਕੇ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ।
ਜੀ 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 ਹਮ ਜੀ
ਦੇਖੋ, action to repair whatever damage has been caused, ਉਹ ਤਾਂ ਬਹੁਤ ਹੋਣਾ ਜ਼ਰੂਰੀ ਸੀ ਔਰ ਇਹੋ ਜਿਹੇ ਹਾਲਾਤ ਦੇ ਵਿੱਚ ਜਿੰਨਾ ਪ੍ਰੌਮਪਟ ਐਕਸ਼ਨ ਹੋਵੇ, ਉਨਾ ਹੀ ਉਹਦਾ ਜ਼ਿਆਦਾ ਅਸਰ ਹੁੰਦਾ ਹੈ ਲੋਕਾਂ ਦੇ ਮਨ ਦੇ ਵਿੱਚ ਕਿ ਠੀਕ ਹੈ, ਦੇਖੋ, ਗਲਤੀਆਂ ਬੜੀ ਜਗ੍ਹਾ ਤੇ ਹੁੰਦੀਆਂ, ਬਟ ਇਹ ਜਿਹੜੀ ਗਲਤੀ ਹੈ which reflects corruption in the system, ਉਹ ਉਹਦੇ ਲਈ ਤਾਂ ਬਹੁਤ ਸੀਰੀਅਸ ਵਿਊ ਲੈਣਾ ਜ਼ਰੂਰੀ ਹੈ ਔਰ ਉਹਦੇ ਲਈ ਕੋਈ ਸੀਰੀਅਸ ਐਕਸ਼ਨ ਜਿਹੜਾ ਹੈ, ਸਟ੍ਰਿਕਟ ਸਟ੍ਰਿਕਟੈਸਟ ਐਕਸ਼ਨ ਜਿਹੜਾ ਹੈ, ਉਹ ਲੈਣਾ ਜ਼ਰੂਰੀ ਹੈ ਔਰ ਜਿੰਨੀ ਜਲਦੀ ਲਿੱਤਾ ਜਾਵੇ, ਉਨਾ ਹੀ ਉਸ ਐਕਸ਼ਨ ਦਾ ਜਿਹੜਾ ਹੈ ਇੰਪੈਕਟ ਲੋਕਾਂ ਦੇ ਵਿਸ਼ਵਾਸ ਤੇ ਔਰ ਮਨ ਤੇ ਬਣਦਾ।
hmm ਹਮ ਜੀ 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 ਹਮ, ਜੀ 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 ਜੀ
ਸੋ ਉਹਦੇ ਚ ਜਿੰਨੀ ਦੇਰੀ ਹੁੰਦੀ ਹੈ, ਨੈਚੁਰਲੀ that creates doubt.
sir, ਜਿਵੇਂ ਤੁਹਾਡਾ ਇੱਕ ਲੰਬਾ ਤਜਰਬਾ ਹੈ ਇਸ 'ਚ ਐਡਵੋਕੇਟ ਔਰ ਤੁਸੀਂ ਐਡੀਸ਼ਨਲ ਐਡਵੋਕੇਟ ਜਨਰਲ ਦੇ ਤੌਰ ਤੇ ਵੀ ਕੰਮ ਕਰਦੇ ਰਹੇ ਹੋ, ਕੀ ਤੁਹਾਨੂੰ ਲ- ਲੱਗਦਾ ਕਿ ਕਦੀ ਇਦਾਂ ਦਾ ਕੁਝ ਹੋਇਆ?
Yes. ਹਮ
ਕਿਉਂਕਿ ਕਹਿੰਦੇ ਕਿ ਜੱਜਿਸ ਦੇ ਜਿਹੜੇ ਹਾਈ ਕੋਰਟ ਦੇ ਖਾਸ ਕਰਕੇ ਜੱਜਿਸ ਲਈ ਸਿਕਿਉਰਿਟੀਜ਼ ਵੀ ਇੰਨੇ ਬੈਰੀਅਰਸ ਹੈਗੇ ਹੈ ਕਿ ਜੇ ਖੁਦਾ ਨਾ ਖਾਸਤਾ ਕੁਝ ਹੋ ਜਾਏ ਤੇ ਉਹਨਾਂ ਨੂੰ ਤਾਂ ਸਿੱਧਾ ਅਰੈਸਟ ਵੀ ਨਹੀਂ ਕੀਤਾ ਜਾ ਸਕਦਾ। There are lot of parameters ਕਿ ਅ, ਅੱਜ ਤੱਕ ਮੈਂ ਕਿਹਾ, ਜਿਵੇਂ ਤੁਸੀਂ ਕਹਿੰਦੇ ਐਗਜ਼ਾਮਪਲ ਕੋਈ ਕ੍ਰੀਏਟ ਕੀਤੀ ਜਾਣੀ ਚਾਹੀਦੀ, ਕੋਈ ਐਕਸ਼ਨ ਹੋਣਾ ਚਾਹੀਦਾ, ਕੀ ਕਦੀ ਐਕਸ਼ਨ ਹੋਇਆ ਤੁਹਾਡੀ ਲਾਈਫ 'ਚ, ਤੁਹਾਨੂੰ ਯਾਦ ਹੈ?
ਦੇਖੋ, ਐਕਸ਼ਨਸ ਇੱਦਾਂ ਹੈ ਕਿ ਹਾਈ ਕੋਰਟ ਦੀ ਜਿਹੜੀ ਜੱਜ ਦੀ ਅਪਾਇੰਟਮੈਂਟ ਹੈ ਔਰ ਉਹਨਾਂ ਦੀ ਸਰਵਿਸ ਹੈ, it is protected and is controlled by the constitutional provisions.
ਜੀ ਜੀ ਜੀ
ਉਹ ਕਨਸਟੀਟਿਊਸ਼ਨਲ ਇੱਕ ਪੋਜੀਸ਼ਨ ਹੈ। ਉਹਦੇ ਵਿੱਚ ਦੇਖੋ, ਇੱਕ ਉਹਨਾਂ ਨੂੰ ਸਿਕਿਉਰਿਟੀ ਦੇਣ ਲਈ ਤਾਂ ਕਿ ਉਹ ਇੰਡੀਪੈਂਡੈਂਟਲੀ, ਬਗੈਰ ਕਿਸੇ ਇਨਫਲੂਐਂਸ ਦੇ, ਬਗੈਰ ਕਿਸੇ ਬਾਇਸ ਦੇ, ਬਗੈਰ ਕਿਸੇ ਡਰ ਦੇ ਉਹ ਆਪਣਾ ਜਿਹੜਾ ਕੰਮ ਹੈ ਉਹ ਅੱਛਾ ਪਰਫਾਰਮ ਕਰਨ, ਆਪਣਾ ਇਨਸਾਫ ਦੇਣ।
ਹਮ ਬਿਲਕੁਲ ਠੀਕ ਹੈ ਜੀ
ਉਹਦੇ ਲਈ ਉਸ ਪ੍ਰੋਟੈਕਸ਼ਨ ਰੱਖਣ ਲਈ ਉਹਨਾਂ ਤੇ ਉਸ ਚੀਜ਼ ਦੀ ਉਹ ਕਨਸਟੀਟਿਊਸ਼ਨ ਦੇ ਵਿੱਚ ਸੇਫ ਗਾਰਡਸ, ਉਸ ਸੇਫ ਗਾਰਡਸ ਦੇ ਅੰਡਰ ਅਗਰ ਕੋਈ ਵੀ ਐਕਸ਼ਨ ਕਿਸੇ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਜੱਜ ਦੇ ਅਗੇਂਸਟ ਲੈਣਾ ਪਵੇ on some serious charges or allegations, including charges of corruption, ਉਹਦੇ ਦਾ ਪ੍ਰੋਸੈਸ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਇੰਪੀਚਮੈਂਟ ਹੈ।
ਜੀ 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 ਜੀ
ਅਦਰਵਾਈਜ਼ ਉਹਦੀ ਡਾਇਰੈਕਟ ਜਿਹੜੀ ਹੈ ਕੋਈ ਵੀ ਡਿਸਮਿਸਲ, ਕਿਸੇ ਤਰੀਕੇ ਦਾ ਉਹਨਾਂ ਨੂੰ ਪਨਿਸ਼ਮੈਂਟ ਵਾਲਾ ਆਰਡਰ ਜਿਹੜਾ ਹੈ, ਉਹ ਉਹਨਾਂ ਦੀ ਸਰਵਿਸ ਨੂੰ ਖਤਮ ਕਰਨ ਲਈ ਨਹੀਂ ਕੀਤਾ ਜਾ ਸਕਦਾ।
ਓਕੇ
ਉਹ ਸਿਰਫ ਇੰਪੀਚਮੈਂਟ ਦੇ ਨਾਲ ਹੀ ਰਿਮੂਵ ਹੋ ਸਕਦੇ।
ਜੀ
ਲੇਕਿਨ since it is also under administrative control of the Chief Justice of India, therefore Chief Justice of India, for administrative purposes, to maintain the discipline in the system, can always take action ਕਿ ਉਹਦੇ ਲਈ ਆਪਸ਼ਨਸ ਕੀ ਕੀ ਅਵੇਲੇਬਲ ਹੈ?
ਜੀ
ਉਹਨਾਂ ਲਈ ਆਪਸ਼ਨਸ ਅਵੇਲੇਬਲ ਹੈ। ਇੱਕ, ਜਿੱਦਾਂ ਚੀਫ ਜਸਟਿਸ ਆਫ ਇੰਡੀਆ ਨੇ ਆਲਰੇਡੀ ਆਰਡਰ ਕਰ ਦਿੱਤਾ that work has to be withdrawn from this person, Mister Justice Yashwant Varma, ਕਿ ਉਹਨਾਂ ਨੂੰ ਜੁਡੀਸ਼ੀਅਲ ਵਰਕ ਨਾ ਦਿੱਤਾ ਜਾਵੇ।
ਬਿਲਕੁਲ ਠੀਕ ਹੈ। ਜੀ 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 ਜੀ
ਇੱਕ ਤਾਂ ਇਹ, this is one type of action which is taken to to seek the uh, purity in the system, to continue the purity in the system.
ਜੀ ਜੀ ਜੀ
Number two, administratively ਉਹ ਉਹਨਾਂ ਨੂੰ ਜਿੱਦਾਂ ਟਰਾਂਸਫਰ ਕਰ ਦਿੱਤਾ ਜਾਂ ਉਹਨਾਂ ਨੂੰ ਕਿਤੇ ਹੋਰ ਰੱਖਣਾ ਹੈ, ਕਿੱਥੇ ਰੱਖਣਾ ਹੈ, ਉਹ ਐਕਸ਼ਨ ਲਿੱਤੇ ਜਾਂਦੇ ਹੈ।
ਜੀ
ਸੋ ਇਸ ਤਰੀਕੇ ਦੇ ਤਾਂ ਐਕਸ਼ਨ ਐਡਮਿਨਿਸਟ੍ਰੇਟਿਵਲੀ ਲਿੱਤੇ ਜਾ ਸਕਦੇ, ਲੇਕਿਨ ਉਹਨਾਂ ਦੀ ਰਿਮੂਵਲ ਜਿਹੜੀ ਹੈ, ਉਹ ਥਰੂ ਇੰਪੀਚਮੈਂਟ ਹੀ ਹੋ ਸਕਦੀ, ਉਹੀ ਹੋ ਸਕਦੀ ਹੈ, ਹੋਰ there is no other way.
ਜੀ ਜੀ ਤਾਂ ਉਹੀ ਹੈ ਕਿ ਉਹ ਕਹਿੰਦੇ ਜੀ ਅਹ, ਜਿਹੜਾ ਸਿਸਟਮ ਹੀ ਇੰਨੇ ਪੈਰਾਮੀਟਰ ਬੈਰੀਅਰਸ ਹੀ ਇੰਨੇ ਲਗਾਏ ਗਏ ਹੈ ਕਿ ਕਦੀ ਕੋਈ ਅੱਜ ਤੱਕ ਹੋਇਆ ਹੀ ਨਹੀਂ। ਸੋ ਇਸ ਵਾਰ ਵੀ ਅਹ, ਜਿਹੜਾ ਆਮ ਜਨਤਾ ਸੋਚ ਰਹੀ ਹੈ ਕਿ ਕੀ ਹੋਊਗਾ ਇਹਦੇ ਵਿੱਚ।
ਨਹੀਂ, ਇੱਦਾਂ ਹੈ ਸੰਦੀਪ ਜੀ, ਕਈ ਵਾਰੀ ਇੱਦਾਂ ਦੇ ਬੜੇ ਕੇਸਿਸ ਹੋਏ ਹੈ ਜਿਹੜੇ ਕਿ judicial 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 justices of the High Court ਜਿਹੜੇ ਹੈ, ਉਹ ਇਸ ਤਰੀਕੇ ਦੇ ਚਾਰजेस ਕਈਆਂ ਦੇ ਖਿਲਾਫ ਆਏ ਹੈ।
ਜੀ ਉਹ ਅੱਜ ਤੱਕ case ਹੀ ਚੱਲ ਰਹੇ ਜੀ ਜੀ
ਉਹਦੇ ਵਿੱਚ ਜਨਰਲੀ ਇਹ ਹੁੰਦਾ ਹੈ ਕਿ ਉਹ ਆਪਣੀ ਪੋਜੀਸ਼ਨ ਤੋਂ ਰਿਜ਼ਾਈਨ ਕਰ ਦਿੰਦੇ।
ਜੀ
ਉਹਨਾਂ ਨੂੰ ਇਸ ਤਰੀਕੇ ਨਾਲ ਉਹ ਸਿਚੁਏਸ਼ਨ ਦੇ ਵਿੱਚ ਉਹ ਆ ਜਾਂਦੇ ਹੈ ਕਿ ਉਹਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਰਹਿੰਦੀ, ਉਹ ਰਿਜ਼ਾਈਨ ਕਰਦੇ ਆ, ਚਾਹੇ ਉਹ ਰੈਜ਼ਿਗਨੇਸ਼ਨ ਜਿਹੜਾ ਹੈ ਉਹ ਕਿਸੇ ਇਫੈਕਟ ਤੇ ਹੋਵੇ, ਕੋਈ ਕਿਸੇ ਦੀ ਡਾਇਰੈਕਸ਼ਨਸ ਤੇ ਹੋਣ, ਜਾਂ ਅਲਟੀਮੇਟਲੀ ਉਹ ਰੈਜ਼ਿਗਨੇਸ਼ਨਸ ਕਰਦੇ ਆ so that they get out from the system.
ਜੀ ਜੀ Sir, ਇੱਕ ਲੋਕਾਂ 'ਚ ਇਹ ਵੀ ਚਰਚਾ ਹੈ, ਆਮ ਜਨਤਾ 'ਚ ਬੜੇ ਸਵਾਲ ਉੱਠ ਰਹੇ ਕਿ ਕੁਆਂਟਮ ਆਫ ਅਮਾਉਂਟ ਜਿਹੜੀ ਇੱਕ ਡਿਸਕਲੋਜ਼ ਕੀਤੀ ਗਈ ਹੈ ਹੁਣ ਤਾਂ ਪਬਲਿਕਲੀ, ਕਿ ਉਹ ਵੀ ਅਹ, ਮਤਲਬ ਇੱਕ ਬੇਸਿਕਲੀ ਇਹ ਹੈ ਕਿ ਇਹ ਕਿਸੇ ਇੱਕ ਸਿਸਟਮ 'ਚ ਨਹੀਂ ਹੋ ਸਕਦੀ, ਨਵੇਂ ਸਿਸਟਮ 'ਚ ਨਹੀਂ ਹੋ ਸਕਦੀ ਜਿੰਨਾ ਕੁਆਂਟਮ ਮਿਲਿਆ। ਇਹਦਾ ਮਤਲਬ it's regular practice. ਕਿਤੇ ਨਾ ਕਿਤੇ ਇਦਾਂ ਦੇ ਵੀ ਸਵਾਲ ਖੜੇ ਹੋ ਰਹੇ ਆ ਜਨਤਾ ਦੇ ਵਿੱਚ ਕਿ ਏਡੀ ਵੱਡੀ ਅਮਾਉਂਟ ਸਿੰਗਲ ਕੇਸ ਦੇ ਵਿੱਚ, ਜਾਂ ਕੋਈ ਇਹ ਨਹੀਂ ਹੋ ਸਕਦਾ ਕਿ ਬੰਦੇ ਨੇ ਇੱਕੋ ਵਾਰੀ ਕੀਤਾ ਹੋਵੇ ਜਾਂ ਕੁਝ ਹੋਵੇ। ਇਹ ਤਾਂ ਇਹ ਸ਼ੋ ਹੋ ਰਿਹਾ ਕਿ it's a regular practice.
ਨਹੀਂ, I can't comment on that. It is a matter of inquiry.
ਜੀ ਨਹੀਂ ਸਰ, ਨਹੀਂ ਸਰ, ਤੁਸੀਂ ਪਾਰਟ ਆਫ ਸਿਸਟਮ ਹੋ, ਪਰ ਤੁਸੀਂ ਇਹ ਦੱਸੋ ਕਿ ਜਿਵੇਂ ਤੁਸੀਂ ਹੁਣੇ ਸਾਨੂੰ ਤੁਸੀਂ ਵੀ ਅਪਡੇਟ ਕੀਤਾ ਜਾਂ ਸੁ- ਮਾਨਯੋਗ ਸੁਪਰੀਮ ਕੋਰਟ ਦੇ ਉਸ ਤੇ ਵੀ ਸਿਸਟਮ ਤੇ ਵੀ ਜੋ ਵੀ ਆਈਆਂ ਇਨਫੋਰਮੇਸ਼ਨ, ਚਾਹੇ ਮੀਡੀਆ ਰਿਪੋਰਟਸ ਹੀ ਆਈਆਂ, ਕਿ ਪੰਦਰਾਂ ਕਰੋੜ ਦੀ ਅਮਾਉਂਟ ਹੈ।
ਜਿਹੜੀ ਹੁਣ ਕਮੇਟੀ ਬਣੀ ਹੈ, ਜਿਨ੍ਹਾਂ ਨੇ ਇਨਕੁਆਇਰੀ ਕਰਨੀ ਹੈ। ਨਹੀਂ, ਮੈਂ ਦੇਖੋ ਇਹਦੇ ਵਿੱਚ ਵੀ
ਸਰ, ਪੰਦਰਾਂ ਕਰੋੜ ਕੀ ਕਦੀ ਇੱਕੋ ਕੇਸ ਦੇ ਵਿੱਚ ਕਿਸੇ ਨੂੰ ਆਫਰ ਵੀ ਹੋ ਸਕਦਾ? ਮੈਨੂੰ ਤਾਂ ਇਹ ਦੱਸੋ ਤੁਸੀਂ।
ਨਹੀਂ, ਮੈਂ ਤਾਂ ਇਸ ਗੱਲ ਮੈਂ ਤਾਂ
ਮੈਂ ਤਾਂ ਕਹਿੰਦਾ ਇੰਨੀਆਂ ਵੱਡੀਆਂ ਵੱਡੀਆਂ, ਅੱਛਾ, ਇਹ ਵੀ ਚੀਜ਼ ਹੈ ਕਿ ਇਹ ਜਿਹੜੇ ਜੱਜ ਸਾਹਿਬ ਹੈਗੇ ਆ, ਜਸਟਿਸ ਜਿਹੜੇ ਹੈਗੇ ਯਸ਼ਵੰਤ ਵਰਮਾ, ਇਹ ਇਹਨਾਂ ਨੇ ਬਹੁਤ ਇੰਪੋਰਟੈਂਟ ਇੰਪੋਰਟੈਂਟ ਜਿਹੜੇ ਆਯੋਗ ਦੇ ਵਿੱਚ ਬਹੁਤ ਇੰਪੋਰਟੈਂਟ ਇੰਪੋਰਟੈਂਟ ਚੀਜ਼ਾਂ ਦੇ ਵਿੱਚ ਇਹਨਾਂ ਦੇ ਡਿਸੀਜਨਸ ਵੀ ਰਹੇ ਹੈ। ਸੋ ਇਹ ਤਾਂ ਮਤਲਬ ਕੁਐਸਚਨਿੰਗ ਏਡੀ ਵੱਡੀ ਹੋ ਗਈ ਹੈ ਕਿ ਜਨਤਾ, ਤੁਹਾਨੂੰ ਤਾਂ ਅਸੀਂ ਸਮਝਦੇ ਹਾਂ ਤੁਸੀਂ ਤਾਂ ਸਿਸਟਮ ਦਾ ਪਾਰਟ ਹੋ, ਤੁਹਾਨੂੰ ਤਾਂ ਕੁਐਸਚਨਿੰਗ ਹੁੰਦੀ ਨਹੀਂ, ਜਨਤਾ ਤਾਂ ਸਾਨੂੰ ਮੀਡੀਆ ਨੂੰ ਕੁਐਸਚਨ ਕਰੀ ਜਾਂਦੀ ਹੈ ਕਿ ਜੀ ਇੱਦਾਂ ਇੱਦਾਂ ਦੇ। ਮੈਂ ਕੋਈ ਆਪਣੇ ਵੱਲੋਂ ਕੋਈ ਕੁਐਸਚਨ ਨਹੀਂ ਹੈ, ਸਾਨੂੰ ਤਾਂ ਸ਼ਾਇਦ ਇਹ ਕੁਐਸਚਨ ਦਿਮਾਗ 'ਚ ਵੀ ਨਹੀਂ ਆਉਂਦੇ ਜਿੰਨੇ ਜਨਤਾ ਸਾਡੇ ਤੋਂ ਪੁੱਛ ਰਹੀ ਹੈ।
ਨਹੀਂ, ਦੇਖੋ, ਇੱਦਾਂ ਹੈ ਕਿ ਮਿਸਟਰ ਜਸਟਿਸ ਯਸ਼ਵੰਤ ਵਰਮਾ ਪਹਿਲੇ ਇਲਾਹਾਬਾਦ ਹਾਈ ਕੋਰਟ 'ਚ ਰਹੇ।
ਜੀ।
ਉਹਨਾਂ ਦੀ ਐਲੀਵੇਸ਼ਨ ਇਲਾਹਾਬਾਦ ਹਾਈ ਕੋਰਟ 'ਚ ਹੀ ਹੋਈ ਸੀ।
ਜੀ।
I think ਦੋ ਹਜ਼ਾਰ ਚੌਦਾਂ ਦੇ ਵਿੱਚ ਹੋਈ ਹੈ ਤੇ then he was shifted to Delhi High Court in two thousand twenty-one ਔਰ ਆਪਣੀ ਟੈਨਿਓਰ ਦੇ ਵਿੱਚ he was acclaimed as a very good judge ਔਰ ਉਹਨਾਂ ਨੇ ਬੜੇ ਇੰਪੋਰਟੈਂਟ ਕੇਸਿਸ ਹੈਂਡਲ ਕੀਤੇ ਹੈ ਔਰ ਬੜੀਆਂ ਇੰਪੋਰਟੈਂਟ ਸੈਂਸਿਟਿਵ ਡਿਸੀਜਨਸ ਵੀ ਦਿੱਤੀਆਂ।
ਜੀ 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 ਹੂੰ ਜਸ ਜੀ ਜੀ ਜੀ
ਉਹ ਇਹ that is a positive side of the person.
ਜੀ
ਉਹਨਾਂ ਨੇ ਕੀਤੇ, ਅੱਛੇ ਅੱਛੇ ਫੈਸਲੇ ਕੀਤੇ ਹੈ।
ਜੀ
But at the same time ਦੇਖੋ, ਇਹ ਗੱਲ ਕਹਿਣਾ ਕਿ ਜੀ ਇਹ ਰੈਗੂਲਰ ਕੋਈ ਕਰਪਸ਼ਨ ਕਰਕੇ ਹੀ ਇੰਨਾ ਪੈਸਾ ਇਕੱਠਾ ਹੁੰਦਾ ਹੈ ਜਾਂ ਇੱਕ ਵਾਰੀ ਚ ਨਹੀਂ ਇਕੱਠਾ ਹੁੰਦਾ, ਕਰਪਸ਼ਨ ਤਾਂ ਇੱਕ ਰੁਪਏ ਦੀ ਵੀ, ਸੰਦੀਪ ਜੀ, ਗਲਤ ਹੈ।
ਨਹੀਂ ਨਹੀਂ, ਮੈਂ ਤਾਂ ਕਹਿ ਰਿਹਾ, ਇਹਦਾ ਮਤਲਬ ਇਹ
ਉਹ ਤਾਂ ਅਗਰ ਅਗਰ ਇੱਕ ਕਿਸੇ ਨੇ ਇੱਕ ਰੁਪਿਆ ਵੀ ਲਿਆ
ਕਰਪਸ਼ਨ ਤਾਂ ਸਰ ਕਰਪਸ਼ਨ ਹੀ ਹੈ।
in his in his in his duty and in his performance as a judge of a court of law, ਉਹ ਤਾਂ ਉਹ ਵੀ ਉਨਾ ਹੀ ਜੁਰਮ ਹੈ।
ਜੀ।
ਸੋ ਬਾਕੀ this is again a matter of inquiry.
ਜੀ।
ਇਹ ਰਿਪੋਰਟ ਰਿਪੋਰਟਡ ਹੈਗਾ ਜ਼ਰੂਰ ਮੀਡੀਆ ਦੇ ਵਿੱਚ ਕਿ ਉੱਥੇ ਪੰਦਰਾਂ ਕਰੋੜ ਰੁਪਇਆ ਜੀ ਮਿਲਿਆ।
ਜੀ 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 ਜੀ
ਨੋਟਸ ਤਾਂ ਕਈ ਬਰਨਟ ਨੋਟਸ ਹੈ, ਕੁਝ ਨੋਟਸ ਠੀਕ ਵੀ ਹੋਣਗੇ।
ਹੂੰ
ਉਹ ਪੰਦਰਾਂ ਕਰੋੜ ਦੀ ਫਿਗਰ ਕਿੱਥੋਂ ਆਈ ਹੈ, ਕਿੱਥੇ ਕਿੱਦਾਂ ਆਈ ਹੈ, ਉਹ ਤਾਂ that will be a matter of inquiry to be held, which is being held by the two honorable chief justices and one justice of the Karnataka High Court.
ਹਾਂ ਹਾਂ ਜੀ ਜੀ ਨਹੀਂ, ਉਹ ਤਾਂ statement ਜੀ ਨਹੀਂ, ਉਹ ਤਾਂ ਉਹ ਤਾਂ ਜਸਟਿਸ ਯਸ਼ਵੰਤ ਜਿਹੜੇ ਵਰਮਾ ਹੈਗੇ, ਉਹ ਵੀ ਬਾਰ-ਬਾਰ ਕਹਿ ਰਹੇ ਆ ਕਿ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਨੂੰ ਟਰੈਪ 'ਚ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
So ਇਸ ਤਰ੍ਹਾਂ
ਅਹ ਜਿੱਦਾਂ ਦੇ ਉਹਨਾਂ ਨੇ ਡਿਸੀਜਨ ਦਿੱਤੇ ਆ, ਮਾਈਟ ਬੀ ਇਨਕੁਆਇਰੀ ਤੋਂ ਬਾਅਦ ਇੱਦਾਂ ਦੀਆਂ ਵੀ ਕੋਈ ਚੀਜ਼ਾਂ ਸਾਹਮਣੇ ਆ ਜਾਣ, ਪਰ ਸ਼ੌਕਿੰਗ ਇਹ ਹੈ ਕਿ ਇੰਨੀ ਅਮਾਉਂਟ ਫਿਰ ਉੱਥੋਂ ਆਈ ਕਿੱਥੋਂ?
ਇਹ ਤਾਂ ਇਨਕੁਆਇਰੀ ਵਾਲੇ ਜਿਹੜੀ ਕਮੇਟੀ ਹੈ, ਜਿਹੜੀ ਇਨਕੁਆਇਰੀ ਕਰ ਰਹੀ ਹੈ, ਉਹੀ ਇਸ ਗੱਲ ਦਾ ਹੁਣ ਆਪਣੀ ਇਨਕੁਆਇਰੀ ਤੋਂ ਬਾਅਦ ਰਿਪੋਰਟ ਦੇਣਗੇ ਕਿ ਇਹ ਅਮਾਉਂਟ ਜਿਹੜੀ ਹੈ ਆਈ ਕਿੱਥੋਂ ਹੈ, ਇਹ ਅਮਾਉਂਟ ਮਿਲੀ ਹੈ ਤਾਂ ਇਹ ਇਹਦੀ ਕੁਆਂਟੀਟੀ ਕਿੰਨੀ ਹੈ, ਇਹ ਐਕਚੁਅਲ ਅਮਾਉਂਟ ਹੈ ਕਿੰਨਾ।
ਜੀ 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 ਜੀ
ਤਾਂ ਉਹ ਸਾਰੀਆਂ ਚੀਜ਼ਾਂ ਦੀ ਤਾਂ ਇਹ ਰਿਪੋਰਟ ਦੇ ਵਿੱਚ ਹੀ ਪਤਾ ਲੱਗੇਗਾ ਨਾ। It's a matter of inquiry ਹੈ।
ਸੋ ਤਾਜ਼ਾ ਜਿਵੇਂ ਜੀ ਜੀ ਜੀ
ਆਪੇ ਆਪਾਂ ਤਾਂ ਹਜੇ we are just in the realm of guess.
ਬਿਲਕੁਲ ਠੀਕ ਹੈ ਜੀ।
ਅਸੀਂ ਤਾਂ ਸੁਣ ਕੇ ਹਜੇ ਕੋਈ ਆਪਣੇ ਵੱਲੋਂ ਨਹੀਂ ਕਹਿ ਸਕਦੇ ਕਿ ਹਾਂ ਜੀ ਪੰਦਰਾਂ ਕਰੋੜ ਹੀ ਮਿਲਿਆ ਜਾਂ ਇੰਨਾ ਹੀ ਮਿਲਿਆ।
ਬਿਲਕੁਲ। ਨਹੀਂ ਨਹੀਂ, ਉਹ ਤਾਂ ਡੈਫੀਨੇਟਲੀ ਡੈਫੀਨੇਟਲੀ ਆਪਾਂ ਕਹਿ ਨਹੀਂ ਸਕਦੇ।
ਅਸੀਂ ਤਾਂ ਅਸੀਂ ਤਾਂ ਜੋ ਤੁਹਾਡੀ ਮੀਡੀਆ ਤੋਂ ਖਬਰਾਂ ਆਈਆਂ, ਜੋ ਸੁਣਨ ਚ ਆਇਆ ਹੈ, ਉਹਦੇ ਮੁਤਾਬਕ ਸੋਚ ਰਹੇ ਹਾਂ ਜੀ ਕਿ ਇੰਨਾ ਮਿਲਿਆ, ਲੇਕਿਨ ਐਗਜ਼ੈਕਟ ਕੀ ਹੈ, ਕੀ ਨਹੀਂ ਹੈ, ਅਸਲੀਅਤ ਕੀ ਹੈ, ਉਹ ਤਾਂ ਇਨਕੁਆਰੀ ਦੀ ਰਿਪੋਰਟ ਆਏਗੀ ਤਾਂ ਪਤਾ ਲੱਗੇਗਾ ਨਾ।
ਜੀ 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 ਸਰ, ਮੈਂ ਤਾਂ ਸਿਰਫ ਇਹ ਜਾਣਨਾ ਚਾਹੂੰਗਾ ਕਿ ਚਾਰ ਕੁ ਦਿਨ ਹੋ ਗਏ ਮੀਡੀਆ ਦੇ ਵਿੱਚ ਸੁਰਖੀਆਂ ਬਣਿਆ ਹੋਇਆ, ਹੁਣ ਮਾਨਯੋਗ ਸੁਪਰੀਮ ਕੋਰਟ ਨੇ ਵੀ ਇਸ 'ਚ ਐਕਸ਼ਨ ਫਾਰਵਰਡ ਲਿੱਤਾ ਹੈ। ਸੋ ਇਹੋ ਜਿਹੇ ਮਾਹੌਲ 'ਚ ਤੁਸੀਂ LUDHIANA ਬਾਰ ਐਸੋਸੀਏਸ਼ਨ 'ਚ ਵੀ ਅਹ, ਜਿਵੇਂ ਕੇਸ ਨੂੰ ਪ੍ਰੋਸੀਡ ਕਰਦੇ ਹੋ, ਚੰਡੀਗੜ੍ਹ ਹਾਈ ਕੋਰਟ 'ਚ ਵੀ ਕਰਦੇ ਹੋ, ਸੋ ਤੁਹਾਡੇ ਵਰਗੇ ਐਜ਼ ਏ ਸੀਨੀਅਰ ਲਾਇਰਸ ਨੂੰ ਕਿੱਦਾਂ ਦੀ ਪ੍ਰੋਬਲਮਸ ਆ ਰਹੀਆਂ, ਇਹ ਕਿੱਦਾਂ ਦੀ ਚੀਜ਼ਾਂ ਫੇਸ ਕਰਨੀਆਂ ਪੈ ਰਹੀਆਂ?
ਨਹੀਂ, ਨੈਚੁਰਲੀ ਦੇਖੋ, ਇਸ ਵੇਲੇ it is a talk of the
ਜੀ, society.
talk of every mouth in the whole society, everywhere.
ਜੀ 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 ਜੀ
ਕੱਲ ਅਸੀਂ ਸਾਡੀਆਂ ਮੀਟਿੰਗ ਸੀਗੀਆਂ, ਕੁਝ ਪਬਲਿਕ ਮੀਟਿੰਗ ਸੀਗੀਆਂ, ਮੇਰੇ ਆਦਰ ਨਗਰ ਏਰੀਆ 'ਚ ਵੀ ਸੀਗੀਆਂ ਕੁਝ ਕੱਲ, ਕਿਉਂਕਿ ਤੁਹਾਨੂੰ ਪਤਾ ਹੋਣਾ ਹੈ, ਅ, ਸੁਖਦੇਵ ਥਾਪਰ ਜੀ ਦੇ ਉੱਤੇ ਜਿੱਥੇ ਉਹਨਾਂ ਦਾ ਘਰ ਹੈਗਾ ਨੌਘਰਾ ਦੇ ਵਿੱਚ, ਉੱਥੇ ਵੀ ਸਾਰੇ ਆਪਣੇ ਸ਼ਹੀਦੀ ਦਿਵਸ ਮਨਾਉਣ ਦੇ।
ਜੀ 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 ਡੈਫੀਨੇਟਲੀ ਜੀ ਹਾਂਜੀ ਜੀ।
ਲਈ ਸਾਡੀ ਪਬਲਿਕ ਗੈਦਰਿੰਗਸ ਸੀਗੀਆਂ। ਸੋ ਉਹ ਹਰ ਜਗ੍ਹਾ।